Arth T V Punjab ਦੇਖ ਰਹੇ ਹੋ, ਮੈਂ ਹਾਂ ਅਨੁਰਾਗ ਸ਼ਰਮਾ। ਇਸ ਵਕਤ ਦੀ ਵੱਡੀ ਖਬਰ ਪਟਿਆਲਾ ਸ਼ਹਿਰ ਤੋਂ ਹੈ, ਜਿੱਥੇ ਕਿ ਇੱਕ ਬੱਚੇ ਦੀ ਤਬੀਅਤ ਖਰਾਬ ਹੋ ਗਈ। ਕੋਈ ਖਾਦ ਪਦਾਰਥ ਜਿਹੜਾ ਕਿ ਦੁਕਾਨ ਤੋਂ ਖਰੀਦਿਆ ਗਿਆ ਸੀ। ਹਾਲੇ ਲੋਕ ਉਸ ਦੁੱਖ ਨੂੰ ਨਹੀਂ ਭੁੱਲ ਪਾਏ ਜਿੱਥੇ ਦਸ ਸਾਲ ਦੀ ਮਾਸੂਮ ਬੱਚੀ ਕੇਕ ਖਾਣ ਨਾਲ ਮੌਤ ਹੋ ਗਈ ਸੀ ਤੇ ਪਰਿਵਾਰ ਅੱਜ ਵੀ ਇਨਸਾਫ ਲਈ ਭਟਕ ਰਿਹਾ। ਉੱਥੇ ਦੂਜੇ ਪਾਸੇ ਅੱਜ ਗੱਲ ਕਰ ਲਈਏ ਇਹਨਾਂ ਨਾਲ। ਹਾਂਜੀ, ਕੀ ਨਾਂ ਹੈ ਤੁਹਾਡਾ, ਕਿਹੜਾ ਇਲਾਕਾ ਹੈ?
ਮੈਂ ਵਿੱਕੀ ਗੱਲੋਂ ਦਾ ਜੀ, ਟੋਪਖਾਨਾ ਮੋੜ ਰਹਿੰਦੇ ਅਸੀਂ।
ਹੂੰ
ਇਹਨਾਂ ਕੋਲ ਅਸੀਂ ਸੰਡੇ ਨੂੰ ਇੱਕ ਚੋਕਲੇਟ ਦਾ ਗਿਫਟ ਪੈਕ ਹੁੰਦਾ ਹੈ, ਟੋਕਰੇ ਦੇ ਵਿੱਚ ਪੈਕ ਕੀਤਾ ਹੋਇਆ, ਅਸੀਂ ਉਹ ਇਹਨਾਂ ਤੋਂ ਪਰਚੇਜ਼ ਕੀਤਾ ਸੀਗਾ ਸੰਡੇ ਵਾਲੇ ਦਿਨ।
ਹਾਂ ਜੀ
ਸਾਡੇ ਰਿਸ਼ਤੇਦਾਰ ਰਹਿੰਦੇ ਲੁਧਿਆਣੇ, ਔਰ ਇਹ ਮੈਰਿਜ ਤੇ ਆਏ ਹੋਏ ਸੀਗੇ ਤੇ ਅਸੀਂ ਉਹਨਾਂ ਨੂੰ ਸੋਮਵਾਰ ਨੂੰ, ਛੋਟਾ ਬੱਚਾ ਸੀਗਾ, ਅਸੀਂ ਉਹਨੂੰ ਗਿਫਟ ਕਰਤਾ।
ਹੂੰ ਹੂੰ
ਠੀਕ ਹੈ, ਗਿਫਟ ਕਰਨ ਤੋਂ ਬਾਅਦ ਉਹ ਇੱਕ ਦੋ ਦਿਨ ਉਰੇ ਰੁਕੇ ਤੇ ਉਹ ਬੁੱਧਵਾਰ ਨੂੰ ਲੁਧਿਆਣੇ ਪਹੁੰਚ ਗਏ।
ਜੀ
ਉਰੇ ਮੈਰਿਜ ਤੇ ਸੀਗੇ, ਬੁੱਧਵਾਰ ਨੂੰ ਲੁਧਿਆਣੇ ਪਹੁੰਚਣ ਤੋਂ ਬਾਅਦ ਸ਼ਾਮ ਨੂੰ ਉਹਨਾਂ ਨੇ ਕਿਹਾ ਬੱਚੇ ਨੂੰ ਚੋਕਲੇਟ ਖਿਲਾ ਦਿਓ ਜਿਹੜੀ ਲੈ ਕੇ ਆਏ ਆ, ਜਿਹੜੀ ਉਹਨਾਂ ਨੂੰ ਗਿਫਟ ਆਇਆ, ਤਾਂ ਉਹਨਾਂ ਨੂੰ ਖਿਲਾਤੀ।
ਹੂੰ
ਖਿਲਾਉਣ ਤੋਂ ਬਾਅਦ ਦੋ ਕੁ ਘੰਟੇ ਬਾਅਦ ਉਹਨੂੰ ਦਸਤ ਵਗੈਰਾ ਲੱਗ ਗਏ। ਉਹ ਕਿਸੇ ਮੈਡੀਕਲ ਤੋਂ ਦਵਾਈ ਲੈ ਕੇ ਆਏ ਸੀਗੇ ਤੇ ਦਵਾਈ ਲੈਣ ਤੋਂ ਬਾਅਦ ਉਹ ਡਾਕਟਰ ਕਹਿੰਦਾ ਨੋਰਮਲ ਹੈ, ਕੋਈ ਨਹੀਂ, ਠੀਕ ਹੋ ਜਾਏਗਾ।
ਹਾਂ
ਜਿਉਂ ਜਿਉਂ ਸਮਾਂ ਬੀਤਦਾ ਗਿਆ, ਰਾਤ ਤਕਰੀਬਨ ਗਿਆਰਾਂ ਕੁ ਵਜੇ ਉਹਨਾਂ ਨੂੰ ਹਲਕਾ ਜਿਹਾ ਬਲੱਡ ਮੂੰਹ ਚੋਂ ਆਉਣ ਲੱਗ ਗਿਆ ਦੋਨੋਂ ਕੁੜੀਆਂ ਨੂੰ, ਤੇ ਅੱਧੇ ਘੰਟੇ ਬਾਅਦ ਜ਼ਿਆਦਾ ਆਉਣ ਲੱਗ ਗਿਆ। ਉਹ ਨਾਲ ਹੀ ਫਿਰ ਉਸੇ ਡਾਕਟਰ ਕੋਲ ਲੈ ਕੇ ਭੱਜੇ। ਡਾਕਟਰ ਸਾਹਿਬ ਕਹਿੰਦੇ ਵੀ ਇਹਨਾਂ ਨੇ ਕੋਈ ਜ਼ਹਿਰੀਲੀ ਚੀਜ਼ ਇਹੋ ਜਿਹੀ ਖਾ ਲਈ ਜਿਹਨਾਂ ਨੇ ਇਹਨਾਂ ਦੀ ਸਿਹਤ ਵਿਗੜ ਗਈ ਹੈ। ਤੇ ਸਾਡਾ ਜਿਹੜਾ ਧਿਆਨ ਸੀਗਾ ਸਾਰਾ ਚੋਕਲੇਟ ਵੱਲੇ ਗਿਆ।
ਅੱਛਾ ਹੂੰ
ਸਾਡੇ ਕੋਲ ਚੋਕਲੇਟ ਦੇ ਲੇਬਲ ਪਏ ਸੀਗੇ, ਅਸੀਂ ਚੋਕਲੇਟ ਦੇ ਲੇਬਲ ਦੀ ਡੇਟ ਚੈੱਕ ਕੀਤੀ, ਸਾਰੀ ਛੇ ਛੇ ਮਹੀਨੇ ਪੁਰਾਣੀ ਸੀਗੀ।
ਉਸ ਤੋਂ ਬਾਅਦ ਫਿਰ ਤੁਸੀਂ ਸ਼ਿਕਾਇਤ ਕੀਤੀ ਕਿ ਇੱਥੇ ਆਏ ਵਾਪਸ?
ਉਹਨਾਂ ਨੂੰ ਸਾਨੂੰ ਫੋਨ ਕੀਤਾ ਵੀ ਸਾਡੀ ਗੁੜੀਆ ਐ ਐਵੇਂ ਐਵੇਂ ਤਬੀਅਤ ਖਰਾਬ ਹੋ ਗਈ।
ਹੂੰ
ਉਹਨਾਂ ਨੂੰ ਸਾਨੂੰ WhatsApp ਕਰਤਾ, ਸਾਰਾ ਲੇਬਲ ਵਗੈਰਾ WhatsApp ਕਰਤਾ ਸੀਗਾ। ਅਸੀਂ ਆਪਣੇ ਪ੍ਰਧਾਨ ਨੂੰ ਲੈ ਕੇ ਅਸੀਂ ਕਿਲ੍ਹਾ ਚੌਕ ਇਹਨਾਂ ਦੇ ਖਿਲਾਫ ਕੰਪਲੇਂਟ ਦਰਜ ਕਰਾਤੀ।
ਕੋਤਵਾਲੀ 'ਚ।
ਹਾਂਜੀ, ਕੋਤਵਾਲੀ ਜੀ।
ਹੂੰ
ਸਾਨੂੰ ਸਾਨੂੰ ਦੋ ਤਿੰਨ ਵਜੇ ਦਾ ਟਾਈਮ ਦਿੱਤਾ ਸੀਗਾ ਤੇ ਦੋ ਤਿੰਨ ਵਜੇ ਸਰ ਉਰੇ ਆ ਗਏ ਸੀਗੇ। ਸਿਹਤ ਵਿਭਾਗ ਵੀ ਅਫਸਰ ਵੀ ਆਏ ਹੋਏ ਨੇ, ਸਾਰੇ ਆ ਗਏ ਸੀਗੇ। ਤੇ ਅਸੀਂ ਮਾਲਕ ਨੂੰ ਪੁੱਛਿਆ, ਉਹ ਕਹਿੰਦੇ ਇੱਕ ਦੋ ਚੀਜ਼ ਪਈ ਹੋਣੀ। ਅਸੀਂ ਉੱਥੋਂ ਤੋਂ ਲੈ ਕੇ ਉੱਥੋਂ ਤੱਕ ਘੱਟੋ ਘੱਟ ਢਾਈ ਸੌ ਆਈਟਮਾਂ ਕਰਤੀਆਂ ਜੀ।
ਮਤਲਬ ਜਿਹੜੀਆਂ ਐਕਸਪਾਇਰ ਪਈਆਂ ਸੀਗੀਆਂ ਦੁਕਾਨ 'ਚ?
ਹਾਂਜੀ, ਪਲੱਸ ਡਿਸਪਲੇ ਕੀਤੀ ਹੋਈ ਹੈ।
ਅੱਛਾ।
ਡਿਸਪਲੇ ਨਹੀਂ ਹੋਣੀ ਚਾਹੀਦੀ ਐਕਸਪਾਇਰੀ ਡੇਟ, ਪਲੱਸ ਡਿਸਪਲੇ ਕੀਤੀ ਹੋਈ ਹੈ।
ਹੂੰ
ਇੱਕ ਆਈਟਮ ਅਸੀਂ ਐਜੀ ਲੱਭੀ ਹੈ, ਪੈਕਿੰਗ ਨਵੀਂ ਹੈ, ਅੰਦਰੋਂ ਜਿਹੜਾ ਦੁੱਧ ਦਾ ਪਾਊਡਰ ਹੈ ਉਹ ਦੋ ਸਾਲ ਪੁਰਾਣਾ ਬੱਚੇ ਦਾ, ਸਾਰਾ ਕੁਝ ਉੱਥੇ ਪਿਆ ਹੈ।
ਜੀ
ਚੋਕਲੇਟ ਕੱਢੀ ਚਾਰ ਮਹੀਨੇ ਪੁਰਾਣੀ। ਬਿੱਕਾ ਜੀ ਭੁਜੀਆ ਜਿਹੜਾ ਬਹੁਤ ਵੱਡੀ ਕੰਪਨੀ ਹੈ, ਪੰਦਰਾਂ ਦਿਨ ਪੁਰਾਣਾ, ਵੀਹ ਦਿਨ ਪੁਰਾਣਾ। ਇਹਨਾਂ ਦਾ ਕਿਆ ਹੱਕ ਬਣਦਾ ਵੀ ਡਿਸਪਲੇ ਅਸੀਂ ਨਾ ਕਰੀਏ, ਉਹ ਸਾਈਡ ਤੇ ਪਾ ਕੇ ਰੱਖੀਏ ਵੀ ਕੰਪਨੀ ਵਾਲੇ ਆਵੇ, ਐਕਸਪਾਇਰ ਲਿਖ ਕੇ ਰੱਖੀਏ।
ਹਾਂ, ਲਿਖ ਕੇ ਰੱਖਣਾ ਹੁੰਦਾ ਵੀ ਐਕਸਪਾਇਰ ਹੈ।
ਉਹਨਾਂ ਨੇ ਡਿਸਪਲੇ ਕੀਤਾ ਹੋਇਆ।
ਵੇਚ ਵੀ ਰਹੇ ਤੁਸੀਂ ਖਰੀਦੇ?
ਵੇਚ ਵੀ ਰਹੇ ਸਰ, ਵੇਚ ਵੀ ਰਹੇ। ਸਾਡੀ ਸਿਹਤ ਬਸ ਇਹ ਹੀ ਰਹਿ ਗਈ ਸਰ।
ਹਾਂ
ਥੋੜੇ ਦਿਨ ਪਹਿਲਾਂ ਇੰਡੀਆ ਬੇਕਰੀ ਦੇ ਬੱਚੀ ਕੇਕ ਖਾ ਕੇ ਐਕਸਪਾਇਰ ਹੋਈ ਹੈ।
ਹਾਂ ਜੀ।
ਇਹਨਾਂ ਨੂੰ ਫੇਰ ਸਬਕ ਨਹੀਂ ਮਿਲਿਆ। ਸਬਕ ਸ- ਮਿਲਣਾ ਚਾਹੀਦਾ ਇਹਨਾਂ ਨੂੰ ਸਰ।
ਹੁਣ ਕਿੰਨੇ ਬੱਚੇ ਬਿਮਾਰ ਨੇ ਤੁਹਾਡੇ ਪਰਿਵਾਰ ਦੇ ਵਿੱਚ?
ਦੋ ਬੱਚੇ ਸ- ਬਿਮਾਰ ਨੇ, ਇੱਕ ਬੱਚਾ ਹੁਣ ਠੀਕ ਹੈ, ਇੱਕ ਬੱਚੇ ਦੀ ਥੋੜੀ ਸਿਹਤ ਗੰਭੀਰ ਹੈ।
ਅੱਛਾ।
ਉਹਦੀ ਜਿਹੜੀ ਟੈਸਟ ਦੀ ਰਿਪੋਰਟ ਹੈ ਉਹ ਡਾਕਟਰ ਸਾਹਿਬ ਨੇ ਕਿੱਥੇ ਦੂਰ ਭੇਜੀਆਂ ਪਈਆਂ, ਬੰਬੇ ਸਾਈਡ ਕਿੱਧਰ, ਉਹ ਦੋ ਦਿਨ ਬਾਅਦ ਰਿਪੋਰਟਾਂ ਆਉਣਗੀਆਂ।
ਹੂੰ
ਉਸ ਤੋਂ ਬਾਅਦ ਉਹਦੀ ਟ੍ਰੀਟਮੈਂਟ ਸਟਾਰਟ ਹੋਏਗਾ। ਜਿਹੜਾ ਨੋਰਮਲ ਚੱਲ ਰਿਹਾ ਡਾਕਟਰ ਸਾਹਿਬ ਕਰਦੇ ਹੈਗਾ ਉਹ ਕਰ ਰਹੇ ਨੇ, ਜਿਹੜਾ ਮੇਨ ਹੈ ਉਹ ਦੋ ਦਿਨ ਬਾਅਦ ਸਟਾਰਟ ਹੋਏਗਾ ਜੀ।
ਸਿਹਤ ਵਿਭਾਗ ਇੱਥੇ ਪਹੁੰਚਿਆ, ਗੱਲਬਾਤ ਹੋਈ ਹੈ, ਉਹ ਕੀ ਕਹਿ ਰਹੇ ਨੇ?
ਸਿਹਤ ਵਿਭਾਗ ਨੇ ਸਾਰੇ ਸੈਂਪਲ ਕਲੈਕਟ ਕਰੇ ਹੈ ਜੀ ਤੇ ਇੱਕ ਆਈਟਮ ਨਹੀਂ ਮਿਲੀ।
ਜੀ।
ਮਾਲਕ ਤਾਂ ਕਹਿੰਦਾ ਇੱਕ ਅੱਧੀ ਆਈਟਮ ਹੈ, ਅਸੀਂ ਢਾਈ ਸੌ ਆਈਟਮਾਂ ਕੱਢੀਆਂ।
ਸੋ ਸਿਹਤ ਵਿਭਾਗ ਇੱਥੇ ਪਹੁੰਚ ਗਿਆ। ਬਾਹਰ ਤੁਸੀਂ ਦੇਖ ਸਕਦੇ ਹੋ ਕਿੰਨਾ ਇਕੱਠ ਹੋਇਆ ਹੋਇਆ, ਕਿਉਂਕਿ ਰੋਸ਼ ਹੈ ਪਰਿਵਾਰ ਦੇ ਵਿੱਚ ਵੀ ਤੇ ਮਹੱਲਾ ਨਿਵਾਸੀਆਂ ਦੇ ਵਿੱਚ ਵੀ, ਕਿਉਂਕਿ ਬੀਤੇ ਦਿਨ ਹੀ ਇੱਕ ਵੱਡੀ ਘਟਨਾ ਜਿਹੜੀ ਇੱਥੇ ਹੋਈ ਹੈ, ਤੁਹਾਨੂੰ ਪਤਾ ਹੀ ਹੈ, ਜਗ ਜ਼ਾਹਿਰ ਹੈ ਉਹ ਚੀਜ਼ ਕਿ ਇੰਡੀਆ ਬੇਕਰੀ ਦੇ ਕੇਕ ਦੇ ਨਾਲ ਇੱਕ ਬੱਚੇ ਦੀ ਡੈਥ ਹੋਈ ਹੈ। ਸੋ ਉਸ ਦੇ ਉੱਤੇ ਵੀ ਹਜੇ ਇਨਕੁਆਇਰੀ ਚੱਲ ਰਹੀ ਹੈ। ਫਿਲਹਾਲ ਸਿਹਤ ਵਿਭਾਗ ਇੱਥੇ ਪਹੁੰਚਿਆ ਹੋਇਆ, ਗੱਲਬਾਤ ਉਹਨਾਂ ਨਾਲ ਹੀ।
ਸਾਡੀ ਸਿਹਤ ਇੰਨੀ ਮਾੜੀ ਹੋ ਗਈ ਸਰ, ਇਹ ਲੋਕਾਂ ਨੂੰ ਮਾਲ ਵੇਚੀ ਜਾਂ ਪੈਸੇ ਇਕੱਠੇ ਕਰਿਓ, ਲੋਕ ਮਰੇ ਚਾਹੇ ਨਾ ਮਰੇ, ਇਹਨਾਂ ਨੂੰ ਕੋਈ ਪ੍ਰੈਸ਼ਰ ਨਹੀਂ ਹੈ।
ਹਾਂ ਹੂੰ ਬਿਲਕੁਲ।
ਅਸੀਂ ਤਾਂ ਇਹ ਚਾਹੁੰਦੇ ਹਾਂ ਪੂਰੀ ਤਰ੍ਹਾਂ ਦੁਕਾਨ ਸੀਲ ਹੋਵੇ।
ਹੂੰ
ਸਿਹਤ ਵਿਭਾਗ ਦੇ ਜਿਹੜੇ ਅਫਸਰ ਆਏ ਹੈ, ਅਸੀਂ ਤਾਂ ਇਹ ਚਾਹੁੰਦੇ ਵੀ ਹਰ ਪੰਦਰਾਂ ਦਿਨ ਬਾਅਦ ਕੋਈ ਵੀ ਜਨਰਲ ਸਟੋਰ ਹੋਵੇ, ਵੱਡੇ ਤੋਂ ਛੋਟਾ, ਹਰ ਚੀਜ਼ ਉਹਨਾਂ ਨੂੰ ਚੈੱਕ ਕਰਨੀ ਚਾਹੀਦੀ ਹੈ।
ਹਾਂ
ਸਾਰਾ ਕੁਝ।
ਜੀ, ਸਿਹਤ ਵਿਭਾਗ ਨਾਲ ਵੀ ਪਹਿਲਾਂ ਗੱਲ ਹੀ ਕਰ ਲੈਂਦੇ ਆ ਜੀ।
ਹਾਂ
ਖੜੇ ਆ ਡਾਕਟਰ ਸਾਹਿਬ ਇੱਥੇ ਆਏ ਹੋਏ ਨੇ, ਜਿੰਦਲ ਸਾਹਿਬ, ਗੱਲ ਕਰਦੇ ਆ। ਜਿੰਦਲ ਸਾਹਿਬ, ਮਾਮਲਾ ਰਾਘੋ ਮਾਜਰੇ ਨਾਲ ਜੁੜਿਆ ਹੋਇਆ, ਇੱਥੇ ਪਹੁੰਚੇ ਹੋ, ਕੀ ਤੁਸੀਂ ਮਹਿਸੂਸ ਕੀਤਾ ਜਿਹੜੇ ਪੈਕੇਟ ਵਗੈਰਾ ਕੱਢੇ ਐਕਸਪਾਇਰ ਨੇ?
ਨਹੀਂ, ਉਹਨਾਂ ਜਿਹੜੇ ਐਕਸਪਾਇਰ ਕਰੇ ਸੀਗੇ, ਅਸੀਂ ਉਹਨਾਂ ਨੂੰ ਦੇਖ ਰਹੇ ਹਾਂ, ਚੈੱਕ ਕਰ ਰਹੇ ਹਾਂ। ਜੇ ਉਹ ਐਕਸਪਾਇਰ ਹੋਣਗੇ, ਉਹਦੇ ਅਕੋਰਡਿੰਗਲੀ ਸਾਡੇ ਐਫ ਐਸ ਓ ਸਾਹਿਬ ਕੰਮ ਕਰਨਗੇ ਤੇ ਅਸੀਂ ਵੀ ਆਪ ਅਸੀਂ ਖੁਦ ਵੀ ਸਰਚ ਕਰ ਰਹੇ ਹਾਂ।
ਤੇ ਜਿਹੜਾ ਬੱਚੇ ਦਾ ਉਹ ਜਿਹੜਾ ਉਹਨਾਂ ਵੱਲੋਂ ਇਲਜ਼ਾਮ ਲਗਾਇਆ ਗਿਆ ਕਿ ਇਸ ਤਰ੍ਹਾਂ ਦੀ ਵਾਰਦਾਤ ਹੋਈ ਹੈ, ਉਹਨਾਂ ਦੀ ਬੱਚੀ ਬਿਮਾਰ ਹੈ, ਉੱਦਾਂ ਕਿਵੇਂ ਦੇਖ ਰਹੇ ਹੋ?
ਜਿਹੜਾ ਇਲਜ਼ਾਮ ਲਾਇਆ, ਇਹ ਪੁਲਿਸ ਇਨਵੈਸਟੀਗੇਟ ਕਰੂਗੀ, ਇਸ ਦੇ ਸੰਬੰਧ ਦੇ ਵਿੱਚ ਅਸੀਂ ਕੁਝ ਨਹੀਂ ਬੋਲ ਸਕਦੇ।
ਸਿਹਤ ਵਿਭਾਗ ਹਰਕਤ ਦੇ ਵਿੱਚ ਆਇਆ, ਇੱਥੇ ਤੁਰੰਤ ਪਹੁੰਚਿਆ, ਅਸੀਂ ਦੇਖ ਰਹੇ ਹਾਂ ਤੁਸੀਂ ਮੌਕੇ ਤੇ ਆਏ ਹੋ, ਪਹਿਲਾਂ ਵੀ ਤੁਸੀਂ ਕੁਝ ਦਿਨ ਪਹਿਲਾਂ ਹੀ ਹਜੇ ਉਹ ਇੰਜੈਕਸ਼ਨ ਵਾਲੀ ਰੇਡ ਕਰਕੇ ਹਟੇ ਹੋ।
ਤੁਰੰਤ, ਉਹ ਵੀ ਤੁਰੰਤ ਕੀਤੀ ਸੀ, ਉਹ ਵੀ ਵਿਦਨ ਇੱਕ ਆਰ ਕਰੀ ਸੀ ਅਸੀਂ।
ਜੀ ਹਾਂ,
ਜਦੋਂ ਵੀ ਸਾਨੂੰ ਕੋਈ ਇਨਫੋਰਮੇਸ਼ਨ ਮਿਲਦੀ ਹੈ, ਇੱਕ ਘੰਟੇ ਦੇ ਵਿੱਚ ਵਿੱਚ ਸਾਡੇ ਟੀਮ ਨੂੰ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਅਸੀਂ ਜਾਈਏ।
ਕਿਸ ਤਰ੍ਹਾਂ ਦੀ ਕਾਰਵਾਈ ਹੋਏਗੀ? ਪਰਿਵਾਰ ਮੰਗ ਕਰ ਰਿਹਾ ਕਿ ਦੁਕਾਨ ਸੀਲ ਕੀਤੀ ਜਾਵੇ, ਕੀ ਇਹ ਪ੍ਰਾਵਧਾਨ ਹੈਗਾ?
ਜੇ ਪ੍ਰਾਵਧਾਨ ਹੈ, ਜੇ ਅਸੀਂ ਇਸ ਦੁਕਾਨ ਨੂੰ ਪਹਿਲਾਂ ਸਾਰੀ ਨੂੰ ਚੈੱਕ ਕਰ ਲਈਏ, ਚੈੱਕ ਕਰਨ ਤੋਂ ਬਾਅਦ ਜਿੱਦਾਂ ਦਾ ਡਿਸੀਜਨ ਲਿੱਤਾ ਜਾਊਗਾ, ਉਦਾਂ ਦਾ ਤੁਹਾਨੂੰ ਦੱਸ ਦਿੱਤਾ ਜਾਊਗਾ।
ਐਕਸਪਾਇਰ ਸਮਾਨ ਕੋਈ ਡਿਸਪਲੇ ਕਰਕੇ ਵੇਚ ਸਕਦਾ ਕਿ ਨਹੀਂ?
ਨਹੀਂ ਵੇਚ ਸਕਦਾ, ਨਹੀਂ ਨਹੀਂ ਵੇਚ ਸਕਦਾ।
ਬਿਲਕੁਲ ਵੀ ਨਹੀਂ। ਉਹਦੇ ਲਈ ਅਲੱਗ ਖਾਨਾ ਬਣਾਉਣਾ ਪੈਂਦਾ, ਉੱਥੇ ਲਿਖਣਾ ਪੈਂਦਾ ਐਕਸਪਾਇਰ ਹੈ।
ਹਾਂ, ਉੱਥੇ ਲਿਖ ਲਿਆ ਪੈਂਦਾ ਵੀ ਐਕਸਪਾਇਰੀ ਮਾਲ ਹੈ, ਇਹ ਵਾਪਸ ਵਾਪਸ ਕਰਨ ਯੋਗ ਹੈ।
ਜੀ। ਸੋ ਦੁਕਾਨ ਦੇ ਮਾਲਕ ਵੀ ਇੱਥੇ ਖੜੇ ਆ, ਕੋਸ਼ਿਸ਼ ਕਰਦੇ ਹਾਂ। ਜੀ ਸਰ, ਇਹ ਦੁਕਾਨ ਆਪਣੀ ਹੈ ਜੀ?
ਬੇਟਾ ਬੇਟਾ ਬਣ ਗਿਆ ਜੀ।
ਚਲੋ ਮਾਲਕ ਬੇਟਾ ਹੈ ਤਾਂ ਤੁਸੀਂ ਵੀ ਕਾਊਂਟਰ ਤੇ ਖੜੇ ਹੋ। ਕੀ ਇਹ ਜਿਹੜਾ ਕਿਹਾ ਜਾ ਰਿਹਾ ਕਿ ਸਮਾਨ ਖਰਾਬ ਤੁਹਾਡੀ ਦੁਕਾਨ ਤੋਂ ਬਰਾਮਦ ਹੋਇਆ, ਇਹ ਮੰਨਦੇ ਹੋ ਜੀ? ਹਾਂਜੀ ਸਰ,
ਸਰ, ਇਹ ਮਾਲਕ ਖੁਦ ਨੇ, ਮਾਲਕ ਖੁਦ ਨੇ ਸਰ।
ਜਿਹੜਾ ਤੁਸੀਂ ਮਾਲਕ ਹੋ, ਉਹ ਦੇਖੋ ਕਹਿ ਰਹੇ ਆ, ਤੁਸੀਂ ਬੈਠਦੇ ਹੋ ਅਕਸਰ ਕਾਊਂਟਰ ਦੇ ਉੱਤੇ,
ਅਸੀਂ
ਮੈਂ ਨਹੀਂ ਬੈਠਦਾ ਬਾਅਦ ਜੀ
ਬੈਠਦੇ ਨਹੀਂ?
ਸਰ ਮੇਰੀ ਅਸੀਂ ਤੀਹ
ਦਾ
ਆਹ ਦੇਖੋ ਕਹਿ ਰਹੇ।
ਸਾਲਾਂ ਤੋਂ ਇਹਨਾਂ ਤੋਂ ਸਮਾਨ ਪਰਚੇਜ਼ ਕਰਦੇ ਹਾਂ।
ਉਹ ਖੁਦ ਹੀ ਬੈਠ ਗਿਆ, ਦੁਕਾਨ ਘੰਟਾ ਬੈਠ ਗਿਆ, ਮੈਂ ਮੈਂ ਦੋ ਬੈਠਦੇ ਰਹੇ ਜੀ।
ਕੈਸ਼ੀਅਰ।
ਚਲੋ ਹੁਣ ਵੀ ਤੁਸੀਂ ਖੜੇ ਹੋ, ਦੇਖੋ ਮੌਜੂਦਾ ਕਾਊਂਟਰ ਤੇ ਹੈਗੇ ਹੋ, ਉਹਨਾਂ ਦੇ ਬੱਚੇ ਬਿਮਾਰ ਹੈ, ਘੱਟੋ ਘੱਟ ਇਹ ਤਾਂ ਆਪਾਂ ਕਹਿ ਸਕਦੇ ਹਾਂ ਕਿ ਠੀਕ ਹੈ ਕਿ ਗਲਤ ਹੈ। ਕੋਈ ਜਵਾਬ ਨਹੀਂ ਹੈ ਜੀ। ਕੀ ਜਵਾਬ ਦੇਣਗੇ ਆਖਰਕਾਰ, ਕਿਉਂਕਿ ਜਵਾਬ ਦੇਣ ਲਈ ਇੱਕ ਵੱਡਾ ਜਿਗਰਾ ਚਾਹੀਦਾ ਤੇ ਸੱਚ ਬੋਲਣ ਦੀ ਤਾਕਤ ਚਾਹੀਦੀ ਹੈ। ਸੋ ਉਹ ਤਾਕਤ ਇਹਨਾਂ ਕੋਲ ਇਸ ਵਕਤ ਨਜ਼ਰ ਨਹੀਂ ਆ ਰਹੀ। ਮੁਨਕਰ ਹੋ ਰਹੇ ਹੈ ਕਿ ਮੈਂ ਦੁਕਾਨ ਦਾ ਮਾਲਕ ਨਹੀਂ ਹੈਗਾ। ਸਿਹਤ ਵਿਭਾਗ ਬੈਠਾ, ਉਹ ਦੇਖ ਲੈਣਗੇ ਕਿਸ ਦੇ ਨਾਂ ਤੇ ਦੁਕਾਨ ਰਜਿਸਟਰਡ ਹੈ, ਕੌਣ ਇੱਥੇ ਐਫ ਆਈ ਸੀ ਸੀ ਦਾ ਲਾਇਸੈਂਸ ਲੈ ਕੇ ਬੈਠਾ ਜਾਂ ਕੌਣ ਇੱਥੇ ਕੰਮ ਕਾਰ ਕਰ ਰਿਹਾ। ਜੋ ਇੱਕ ਵਾਰ ਬਾਹਰ ਤੁਹਾਨੂੰ ਦਿਖਾ ਦਈਏ, ਕਿਉਂਕਿ ਲੋਕਾਂ ਦੇ ਵਿੱਚ ਆਕਰੋਸ਼ ਹੈ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਵੀ ਪਹੁੰਚੀ ਹੈ। ਸਰ, ਕਿਸ ਤਰ੍ਹਾਂ ਦੀ ਕਾਰਵਾਈ ਜਿਹੜੀ ਹੈ ਕੀਤੀ ਜਾਊਗੀ?
ਜੋ ਫੂਡ ਅਫਸਰਾਂ ਵੱਲੋਂ ਹੁਕਮ ਆਊਗਾ, ਉਸ ਤਰ੍ਹਾਂ ਦੀ ਕਾਰਵਾਈ ਹੋਊਗੀ। ਸੈਂਪਲ ਭਰੇ ਜਾ ਰਹੇ ਨੇ ਇਹਦੇ।
ਸੈਂਪਲ ਭਰੇ ਜਾ ਰਹੇ।
ਹਾਂਜੀ ਹਾਂਜੀ,
ਫਿਲਹਾਲ ਜਿਹੜੀ ਇੱਥੇ ਭੀੜ ਇਕੱਠੀ ਹੋਈ ਹੈ ਇਸ ਦੇ ਲਈ
ਜਾ ਰਹੇ ਨੇ ਜੀ, ਵੈਸੇ ਵੇਖਣ ਵਾਸਤੇ ਖੜੇ ਨੇ, ਕੋਈ ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ।
ਆ ਜਾਓ। ਸੋ ਇਹ ਤਸਵੀਰਾਂ ਹੈ ਜੀ, ਤੁਸੀਂ ਦੇਖ ਸਕਦੇ ਹੋ ਕਿ ਇੱਥੇ ਮਹੱਲਾ ਨਿਵਾਸੀ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋਏ ਆ। ਹਾਂਜੀ, ਕਿੱਦਾਂ ਦੇਖਦੇ ਹੋ ਪ੍ਰਧਾਨ ਜੀ, ਇਸ ਵਾਰ ਫੇਰ ਰਾਘੋ ਮਾਜਰੇ ਦੇ ਵਿੱਚ ਇਸ ਤਰ੍ਹਾਂ ਦੀ ਦਿੱਕਤ ਆਈ ਹੈ?
ਇਹ ਬਹੁਤ ਮੰਦਭਾਗੀ ਖਬਰ ਹੈ ਜੀ। ਪਿਛਲੇ ਮਹੀਨੇ ਹੀ ਇੱਕ ਬੱਚੀ ਦਾ ਇੱਕ ਬੱਚੀ ਐਕਸਪਾਇਰ ਹੋਈ ਹੈ ਤੇ ਹੁਣ ਇਹ ਜਿਹੜਾ ਪੂਰਾ ਨਾਰਾਇਣ ਚੱਕੀ ਜਿਹਨੂੰ ਕਹਿੰਦੇ ਮਸ਼ਹੂਰ ਹੈ ਇੱਥੇ ਇਸ ਏਰੀਏ 'ਚ, ਇਹਦਾ ਸਾਰਾ ਅੱਸੀ ਪਰਸੈਂਟ ਸਮਾਨ ਚੈੱਕ ਕੀਤਾ ਹੈ, ਸਾਰਾ ਐਕਸਪਾਇਰ ਡੇਟ ਦਾ ਹੈ, ਟੋਟਲ ਐਕਸਪਾਇਰ ਡੇਟ ਦਾ ਹੈ।
ਹੂੰ ਹਾਂ ਹਾਂ ਕੀ ਲੱਗਦਾ ਕਿ ਐਕਸਪਾਇਰ ਮਾਲ ਵੱਧ ਮੁਨਾਫੇ ਲਈ ਵੇਚਦੇ ਆ?
ਵੱਧ ਮੁਨਾਫਾ ਸ਼ਾਇਦ ਹੋ ਸਕਦਾ ਜਿਹੜੇ ਉੱਪਰ ਲੈਵਲ ਦੇ ਜਿਹੜੇ ਅਫਸਰ ਨੇ, ਉਹਨਾਂ ਨੂੰ ਵੀ ਦਾਲਚੀਨੀ ਮਿਲ ਰਹੀ ਹੋਣੀ ਸ਼ਾਇਦ ਇਸ ਤੋਂ, ਇਸੇ ਕਰਕੇ ਜਿਹੜਾ ਐਕਸਪਾਇਰ ਸਮਾਨ।
ਪਰ ਸਿਹਤ ਵਿਭਾਗ ਪਹੁੰਚਿਆ, ਕਾਰਵਾਈ ਕਰ ਰਿਹਾ ਹੈ।
ਕਾਰਵਾਈ ਨਹੀਂ ਕਰਨੀ ਤਾਂ ਅਸੀਂ ਇੱਥੇ ਧਰਨਾ ਲਾਉਣ ਨੂੰ ਬੈਠੇ ਹਾਂ। ਅਸੀਂ ਕਾਰਵਾਈ ਤਾਂ ਕਰਾਣੀ, ਅਸੀਂ ਕਰਾ ਕੇ ਜਾਵਾਂਗੇ ਇੱਥੇ।
ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਹੋ? ਸਿਹਤ ਵਿਭਾਗ ਦਾ ਕਹਿੰਦਾ ਚੈੱਕ ਕਰਾਂਗੇ, ਐਕਸਪਾਇਰੀ ਮਾਲ ਹੈ, ਉਸ ਦੇ ਅਕੋਰਡਿੰਗ ਕਾਰਵਾਈ ਕਰ ਦਿੱਤੀ ਜਾਏ।
ਸਿਹਤ ਵਿਭਾਗ ਸਿਰਫ ਔਰ ਸਿਰਫ ਦੀਵਾਲੀ ਤਿਉਹਾਰ ਦੇ ਉੱਤੇ ਹੀ ਅੱਖ ਖੋਲਦਾ, ਉਸ ਤੋਂ ਪਹਿਲਾਂ ਇਹਨਾਂ ਦੀ ਅੱਖ ਬੰਦ ਰਹਿੰਦੀ। ਗਿਆਰਾਂ ਮਹੀਨੇ ਇਹਨਾਂ ਦੀ ਅੱਖ ਬੰਦ ਰਹਿੰਦੀ ਹੈ, ਸਿਰਫ ਦੀਵਾਲੀ ਵਾਲੇ ਦਿਨ ਖੁੱਲਦੀ ਹੈ ਇਹਨਾਂ ਦੀ ਅੱਖ।
ਪਰ ਤੁਸੀਂ ਤਾਂ ਮੈਨੂੰ ਲੱਗਦਾ ਸਰਕਾਰ ਦੇ ਵਿੱਚ ਵੀ ਹੋ, ਆਮ ਆਦਮੀ ਪਾਰਟੀ ਦੇ ਨਾਲ ਵੀ ਜੁੜੇ ਹੋਏ ਹੋ, ਕੀ ਕਰਦੇ ਹੋ? ਸਰਕਾਰ ਵੱਲੋਂ ਵੀ ਕੋਈ ਐਕਸ਼ਨ ਲਿੱਤਾ ਜਾਊਗਾ?
ਅਗਰ ਮੈਂ ਸਰਕਾਰ ਦੇ ਵਿੱਚ ਹਾਂ ਤਾਂ ਇਹ ਜਿਹੜੀ ਗੱਲ ਸਰਕਾਰ ਤੱਕ ਪਹੁੰਚੀ ਜਾਏਗੀ। ਅਸੀਂ ਅਸੀਂ ਆਪਣੇ ਸਿਹਤ ਮੰਤਰੀ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਇਹੋ ਜਿਹੇ ਜਿੰਨੇ ਵੀ ਸ਼ੋਰੂਮ ਹੈਗੇ, ਉਹਨਾਂ ਦੀ ਹਰ ਮਹੀਨੇ ਜਾਂਚ ਹੋਣੀ ਚਾਹੀਦੀ ਹੈ। ਹਰ ਮਹੀਨੇ ਜਾਂਚ ਹੋਏਗੀ ਤਾਂ ਹੀ ਆਪਣੀ ਜਿਹੜੇ ਬੱਚਿਆਂ ਦੀ ਦੇਖ ਦੇਖਭਾਲ ਹੋਏਗੀ, ਤਾਂ ਹੀ ਆਪਣਾ ਜਿਹੜਾ ਸਰੀਰ ਸੈੱਟ ਹੋਏਗਾ। ਅਸੀਂ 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 ਆਪਣੀ ਸਿਹਤ ਮੰਤਰੀ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਦੀ ਹਰ ਮਹੀਨੇ ਜਾਂਚ ਹੋਣੀ ਚਾਹੀਦੀ ਹੈ, ਜਿਹਦੇ ਕੋਲ ਅਗਰ ਗਲਤ ਸਮਾਨ ਮਿਲੇ ਤਾਂ ਉਹਦੀ ਨਾਲ ਦੀ ਨਾਲ ਤੁਰੰਤ ਕਾਰਵਾਈ ਕੀਤੀ ਜਾਵੇ।
ਸੋ ਚਾਹੇ ਮੰਗ ਹੋ ਰਹੀ ਹੈ ਸਿਹਤ ਵਿਭਾਗ ਤੋਂ, ਮੰਗ ਹੋ ਰਹੀ ਹੈ ਪੁਲਿਸ ਪ੍ਰਸ਼ਾਸਨ ਤੋਂ, ਮੰਗ ਹੋ ਰਹੀ ਹੈ ਇੱਕ ਦੂਜੇ ਦੇ ਸਾਥ ਤੋਂ, ਪਰ ਕਿਤੇ ਨਾ ਕਿਤੇ ਦੁਕਾਨਦਾਰ ਦਾ ਵੀ ਫਰਜ਼ ਬਣਦਾ ਹੈ ਕਿ ਉਹ ਵੀ ਇਹ ਸਮਝੇ ਕਿ ਉਸ ਦੇ ਬੱਚੇ ਵੀ ਘਰ ਨੇ, ਇਹ ਮਾਸੂਮ ਬੱਚੇ ਆ ਜਿਹੜੇ, ਇਹਨਾਂ ਨੂੰ ਜੇਕਰ ਅਸੀਂ ਕੋਈ ਖਾਣ ਦੀ ਚੀਜ਼ ਖਰਾਬ ਦੇਵਾਂਗੇ ਤਾਂ ਕਿਤੇ ਨਾ ਕਿਤੇ ਅਸਰ ਸਾਡੇ ਤੇ ਵੀ ਪੈਂਦਾ, ਕਿਉਂਕਿ ਇਹ ਚੀਜ਼ ਸਮਾਨ ਪੈਸੇ ਦੇ ਕੇ ਖਰੀਦ ਰਹੇ ਆ ਤੇ ਬਿਮਾਰੀ ਖਰੀਦਣ ਵਾਸਤੇ ਇੱਥੇ ਨਹੀਂ ਆਉਂਦੇ, ਬਲਕਿ ਪੈਸੇ ਦੇ ਕੇ ਸਮਾਨ ਖਰੀਦਣ ਲਈ ਆਉਂਦੇ ਆ। ਚੰਦ ਸਿੱਕਿਆਂ ਦੀ ਖਾਤਰ, ਥੋੜਾ ਵੱਧ ਮੁਨਾਫਾ ਕਮਾਉਣ ਦੀ ਖਾਤਰ ਜੇਕਰ ਅਸੀਂ ਇਸ ਤਰ੍ਹਾਂ ਇਨਸਾਨ ਤੋਂ ਹੈਵਾਨ ਬਣਾਂਗੇ ਤਾਂ ਫਿਰ ਲੋਕ ਇਸੇ ਤਰ੍ਹਾਂ ਧਰਨੇ ਦੇਣਗੇ, ਮੁਜ਼ਾਹਰੇ ਕਰਨਗੇ, ਤਾਂ ਜੋ ਉਹਨਾਂ ਨੂੰ ਇਨਸਾਫ ਮਿਲੇ, ਉਹਨਾਂ ਦੇ ਮਾਸੂਮ ਬੱਚਿਆਂ ਦੀ ਸਿਹਤ ਨਾਲ ਖਿਲਵਾੜ ਨਾ ਹੋ ਸਕੇ। ਬਣੇ ਰਹੋ Arth T V Punjab ਦੇ ਨਾਲ।